ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, ਆਪਣੇ ਵੀਰੇ ਦੀ ਰਿਕੁਐਸਟ ਆਈ ਹੋਈ ਸੀ ਆਪਾਂ ਨੂੰ ਕਰਤਾਰ ਰਮਲੇ ਦੀ, proud to be a Punjabi. ਉਹਨਾਂ ਨੇ ਆਪਣੀ ਆਈਡੀ ਦਾ ਨਾਮ ਲਿਖਿਆ ਹੋਇਆ ਸੀ proud to be a Punjabi, ਨਾਮ ਉਹਨਾਂ ਦਾ ਆਇਆ ਸੀ ਤੇ ਉਹਨਾਂ ਦਾ ਨਾਮ ਪੜ੍ਹ ਕੇ ਨਾ ਦਿਲ ਕਰ ਪਿਆ ਕਿ ਇਹਨਾਂ ਦੀ ਰਿਕੁਐਸਟ ਪੂਰੀ ਕਰ ਦੇਣੀ ਹੈ।
To be a Punjabi, ਮੈਨੂੰ ਪੰਜਾਬੀ। ਅੱਛਾ
ਤੇ ਉਹ ਇਹਨਾਂ ਨੇ ਲਿੰਕ ਸੈਂਡ ਕੀਤਾ ਸੀ ਤਾਂ ਆਪਾਂ ਲਿੰਕ ਓਪਨ ਕੀਤਾ ਜੀ ਕਰਤਾਰ ਰਮਲੇ ਦੀ। ਮੈਂ ਕਿਹਾ ਤੇ ਸਾਡਾ ਵੈਸੇ ਫੇਵਰਟ ਹੋਇਆ ਪਿਆ ਤੇ ਇਹਨੂੰ ਲੋਕ ਪਸੰਦ ਵੀ ਬੜਾ ਕਰਦੇ ਨੇ।
ਜੀ,
ਕਹਿੰਦੇ ਨੇ ਕਿ ਉਹ ਵੀਰੇ ਨੇ ਕਮੈਂਟ ਕੀਤਾ ਸੀ, ਕਹਿੰਦਾ ਨਾ ਇਹਨਾਂ ਦੇ ਗੀਤ ਕਦੀ ਪੁਰਾਣੇ ਹੋ ਸਕਦੇ ਨੇ, ਇਹਨਾਂ ਦੇ ਗੀਤ ਕਹਿੰਦੇ ਐਸੇ ਗੀਤ ਨੇ ਜਿਹੜੇ ਸਦਾਬਹਾਰ ਚੱਲਦੇ ਹੀ ਰਹਿੰਦੇ ਆ।
ਚੱਲਣ ਵਾਲੇ ਨੇ।
ਜਦੋਂ ਦਿਲ ਕੀਤਾ ਕਹਿੰਦਾ ਬੰਦਾ ਲਾ ਕੇ ਨਾ ਇਹਨਾਂ ਦਾ ਗੀਤ ਸੁਣ ਲੈਂਦਾ ਤੇ ਸਵਾਦ ਆਉਂਦਾ ਹੈ। ਤੇ ਚਲੋ ਜੀ, ਕਰਤਾਰ ਰਮਲਾ ਆਪਾਂ ਇੱਕ ਵਾਰੀ ਫੇਰ ਅੱਜ ਸੁਣਦੇ ਹਾਂ।
ਚਲੋ ਜੀ, ਸਟਾਰਟ ਕਰੀਏ।
ਬੰਦਾ ਬੁਜ਼ਦਿਲ ਅਣਖ ਬਗੈਰ ਹੋਵੇ,
ਹਾਏ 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 ਹਾਏ,
ਏ ਬੰਦਾ ਬੁਜ਼ਦਿਲ ਅਣਖ ਬਗੈਰ ਹੋਵੇ, ਤੇ ਮਿੱਤਰਾ ਪੁੱਤਰ ਐ ਸੋਈ ਜਿਹੜਾ ਪਿਤਾ ਦਾ ਅਦਬ ਕਰੇ, ਉੱਠ ਕੇ ਸਵੇਰੇ ਪੈਰੀ ਹੱਥ ਲਾਵੇ ਮਾਈ ਦੇ।
ਪੁੱਤਰ ਉਹੀ ਹੈ।
ਪੁੱਤਰ ਜੰਮਿਆਂ ਤੋਂ ਮਾਪੇ ਖੁਸ਼ੀਆਂ ਧਮਾਨ ਕਰਨ, ਵੰਡਦੇ ਨੇ ਲੋਹੜੀ ਜਾਮੇ ਵਿੱਚ ਨਹੀਂ ਸਮਾਈ ਦੇ। ਸੋਲਾਂ ਸਾਲ ਤੱਕ ਪਹਿਲਾਂ ਡੁੱਕਣਾ ਜ਼ਰੂਰ ਚਾਹੀਏ ਬਈ, ਉਹ ਤੂੰ ਪਹਿਲਾਂ ਵੰਡਣੇ ਪਤਾਸੇ ਵੀ ਨਹੀਂ ਚਾਹੀਦੇ।
ਹੂੰ
ਓਏ ਬਲੀ ਸੀਗਾ ਖਬਰੇ ਨਲਾਇਕ ਹੀ ਨਿਕਲਾਵੇ, ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦੇਵੇ ਦਾਈ ਦੇ।
ਹਾਏ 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 ਹਾਏ
ਫੇਰ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ।
ਹਾਏ, ਫੇਲ ਹੋ ਜਾਵੇ ਬਾਣੀਏ ਕਰੇ ਆਸ਼ਿਕੀ।
ਜੇ ਕਰੇ ਜੋ ਆਸ਼ਕੀ ਤੇ ਬਵੇ ਨਾ ਹੱਟ ਤੇ।
ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਖੱਟਦੇ। ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਪੈ ਜੇ ਗੁੱਲੀ ਤਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ,
ਪੁੱਤ ਵੈਲੀ ਬਣ ਜੇ,
ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ, ਓ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ।
ਪੁੱਤ ਵੈਲੀ ਬਣ ਜੇ, ਪੁੱਤ ਵੈਲੀ ਬਣ ਜੇ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ।
ਆਹ ਗੱਲ ਸੁਣਨ ਵਾਲੀ ਨੌਜਵਾਨਾਂ ਦੇ, ਸਿਆਣਿਆਂ ਦੇ ਵੀ, ਉਹ ਕਹਿੰਦੇ ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜਾਏ ਨਹੀਂ ਕਿਸੇ ਨੂੰ ਤਾਰਦਾ। ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜਾਏ ਨਹੀਂ ਕਿਸੇ ਨੂੰ ਤਾਰਦਾ। ਇੱਕ ਗੱਲ ਦੱਸਦਾ, ਮੈਂ ਜਿਉਂ ਦਾ ਗਾਉਣ ਲੱਗਿਆ ਕੋਈ ਦੋਸਤਾਂ ਨੂੰ ਦੱਸਦਾ ਵੀ ਉਹਨਾਂ ਨੂੰ ਜਿਨ੍ਹਾਂ ਨੂੰ ਸੂਝ ਹੈ ਉਹਨਾਂ ਨੂੰ ਪਤਾ ਹੈ, ਉਦੋਂ ਅਜੇ ਬਹੁਤੀ ਲਹਿਰ ਵੀ ਨਹੀਂ ਸੀ ਚੱਲੀ ਆ ਤਰਕਸ਼ੀਲਾਂ ਦੀ। ਜਦੋਂ ਦਾ ਮੈਂ ਇਹਨਾਂ ਦੇ ਖਿਲਾਫ ਗਾਈ ਜਾਂਦਾ, ਉਦੋਂ ਮੈਨੂੰ ਕਹਿੰਦੇ ਹੁੰਦੇ ਸੀ ਇਹ ਲੱਚਰ ਗਾਉਂਦਾ ਯਾਰ, ਇਹ ਪੁੱਠਾ ਬੋਲਦਾ ਫਲਾਨਾ ਢਿੰਗੜਾ। ਤੇ ਹੁਣ ਜਦੋਂ ਹੁੰਦੀਆਂ ਉਦੋਂ ਕਹਿੰਦੇ ਗੱਲ ਤਾਂ ਉਹਦੀ ਸੱਚੀ ਸੀ ਯਾਰ। ਅੱਜ ਕੱਲ੍ਹ ਦੇ ਸੰਤ ਜਿਹੜੇ ਨੇ ਉਹ ਚੰਗੇ ਨਹੀਂ, ਇੰਟਰਨੈਸ਼ਨਲ ਸਾਧ ਨੇ। ਪਹਿਲਾਂ ਦੇ ਤਾਂ ਵਿਚਾਰੇ ਭੁੱਖੇ ਭਾਣੇ ਪਿੰਡੋਂ ਬਾਹਰ ਕਿਲੋ ਕਿਲੋਮੀਟਰ ਬਹਿ ਗਏ, ਡੇਰਾ ਪਾ ਲਿਆ, ਜੇ ਕੋਈ ਖਾਣ ਵਾਸਤੇ ਦੇ ਗਿਆ ਤਾਂ ਵੀ ਰੱਬ ਰੱਬ ਕਰੀ ਗਏ, ਜੇ ਨਹੀਂ ਦੇ ਗਿਆ ਤਾਂ ਵੀ। ਅੱਜ ਕੱਲ੍ਹ ਦੇ ਤਾਂ ਇੰਟਰਨੈਸ਼ਨਲ ਸਾਧ ਹੈ। ਪਹਿਲੇ ਸਾਧ ਤਾਂ ਵਿਚਾਰੇ ਬੀਬੀਆਂ ਦੇ ਮੱਥੇ ਨਹੀਂ ਸੀ ਲੱਗਦੇ, ਅੱਜ ਕੱਲ੍ਹ ਵਾਲੇ ਬੰਦਿਆਂ ਦੇ ਮੱਥੇ ਨਹੀਂ ਲੱਗਦੇ।
ਬੰਦਿਆਂ ਦੇ ਮੱਥੇ ਨਹੀਂ ਲੱਗਦੇ,
ਸਮਝੀ ਗੱਲ? ਅੱਜ ਕੱਲ੍ਹ ਸਾਡੀ ਧੀ ਜਾਂ ਭੈਣ, ਦੇਖੋ ਅਸੀਂ ਰੋਜ਼ ਪਿੱਟਦੇ ਹਾਂ, ਧੀ ਜਾਂ ਭੈਣ ਕੋਈ ਡੇਰੇ 'ਚ ਚਲੀ ਜਾਵੇ, ਉਹ ਤਾਂ ਦੁਖਿਆਰੀ ਸਹੁਰਿਆਂ ਦੀ ਤੰਗ ਕੀਤੀ ਜਾਂ ਮਾਪਿਆਂ ਦੀ ਵੀ ਸਾਡੀ ਸਾਡੇ ਘਰੇ ਕੋਈ ਔਲਾਦ ਨਹੀਂ ਯਾਰ, ਪੈਲੀ ਦੱਥਾ ਐਵੇਂ ਜਾਊਗਾ ਤੇ ਔਲਾਦ ਪੈਦਾ ਨਹੀਂ ਹੁੰਦੀ, ਇਹਦੇ ਘਰੇ ਸੰਤਾਨ ਨਹੀਂ। ਜੇ ਕੋਈ ਉਹ ਸਾਡੀ ਧੀ ਜਾਂ ਭੈਣ ਇਹ ਡੇਰੇ 'ਚ ਚਲੀ ਜਾਵੇ, ਉਹ ਚੰਗੇ ਲੀੜੇ ਪਾ ਕੇ ਚਲੀ ਜਾਵੇ ਨਾ, ਤੇ ਜੇ ਜਾ ਕੇ ਆਖ ਦੇਵੇ ਨਾ ਬਾਬਾ ਜੀ ਸਾਡੇ ਘਰੇ ਬੂਟਾ ਨਹੀਂ ਲੱਗਦਾ, ਉਹਨੂੰ ਕਹਿਣ ਦੀ ਨਹੀਂ ਲੋੜ ਪੈਂਦੀ, ਸੰਤ ਘਰੇ ਜਾ ਕੇ ਬੂਟਾ ਲਾ ਆਉਂਦੇ ਆ। ਉਹ ਤੀਵੀਆਂ ਦੇ ਯਾਰ ਕਿਤੇ ਸਾਧ ਬਣ ਜਾਏ ਨਹੀਂ ਕਿਸੇ ਨੂੰ ਤਾਰਦਾ। ਨੌਜਵਾਨ ਸੱਚਾਈ ਸੁਣ ਕੇ ਰਿਸਪੌਂਸ ਦੇ ਰਿਹਾ, ਹੱਥ ਖੜੇ ਕਰ ਰਹੇ ਵੀ ਬਿਲਕੁਲ ਦਰੁਸਤ ਹੈ। ਅੱਜ ਵੀ ਹਾਲ ਵੇਖ ਲਓ ਡੇਰਿਆਂ ਤੇ ਕੀ ਹੈ, ਪਰ ਸਾਡੇ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਗਏ ਤੇ ਫਿਰ ਵੀ ਡੇਰੇ ਤੋਂ ਜਾਣੋਂ ਨਹੀਂ ਹਟਦੇ। ਉਹਨਾਂ ਨੂੰ ਕਹਿੰਦੇ ਆ ਜਰਾ ਸੁਣੋ ਵੀ ਕੀ ਕਹਿ ਰਿਹਾ। ਉਹ ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜਾਏ ਨਹੀਂ ਕਿਸੇ ਨੂੰ ਤਾਰਦਾ, ਚੁਗਲਾਂ ਨੂੰ ਦਿਲ ਵਾਲਾ ਭੇਦ ਦੱਸਣਾ ਵੀ ਬੰਦੇ ਨੂੰ ਮਾਰਦਾ। ਕੀ ਲੈਣਾ ਤੀਰਥਾਂ ਤੇ ਜਾ ਕੇ ਨਹਾਉਣ ਦਾ ਮੈਲਾ ਹੋਵੇ ਮਨ ਜੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ, ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ।
ਤੇ ਪੁੱਤ ਵੈਲੀ ਬਣ ਜੇ, ਤੇ ਪੁੱਤ ਵੈਲੀ ਬਣ ਜੇ, ਤੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ।
Thank you sarpanch ਸਾਹਿਬ ਔਰ ਸਾਰੇ ਉਹਨਾਂ ਦੇ ਰਿਸਪੈਕਟਡ ਹਮ ਜਮਾਤੀ ਬਾਈ ਪਾਰਟੀ ਵੱਲੋਂ ਆਪਣੇ ਕਲਾਕਾਰ ਦਾ ਹੌਸਲਾ ਅਫਜ਼ਾਈ ਬਹੁਤ ਬਿਹਤਰੀਨ ਢੰਗ ਨਾਲ ਕਰ ਰਹੇ ਨੇ। ਨੋਟਾਂ ਦੀ ਵਾਛੜ ਹੋ ਰਹੀ ਹੈ, ਉਂਝ ਤਾਂ ਮੀਂਹ ਘੱਟ ਪੈਂਦਾ ਪਰ ਇੱਧਰ ਪਈ ਜਾਂਦਾ। ਬਹੁਤ ਮਿਹਰਬਾਨੀ ਉਹਨਾਂ ਦੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਸੁਣਨ ਵਾਲੀ ਗੱਲ, ਉਹ ਪੱਗ ਨੂੰ ਵਟਾ ਕੇ ਜਿਹੜੇ ਵੈਰ ਕੱਢਦੇ ਕੰਮ ਮਰਦਾਂ ਦਾ ਨਹੀਂ। ਉਹ ਪੱਗ ਨੂੰ ਵਟਾ ਕੇ ਜਿਹੜੇ ਵੈਰ ਕੱਢਦੇ ਕੰਮ ਮਰਦਾਂ ਦਾ ਨਹੀਂ। ਇਹੋ ਜਿਹੇ ਯਾਰ ਤਾਂ ਹੀ ਗੋਲੀ ਮਾਰੀਏ ਸਾਥੀ ਦਰਦਾਂ ਦਾ ਨਹੀਂ। ਇਹ ਜਿਹੇ ਬਜ਼ੁਰਗਾਂ ਦੀ, ਇਹ ਜਿਹੇ ਦਾਨਿਸ਼ਮੰਦਾਂ ਦੀ ਉਮਰ ਘੱਟੋ ਘੱਟ ਨਹੀਂ ਤੇ ਪੰਜਾਹ ਪੰਜਾਹ ਸਾਲ ਹੋਰ ਮੇਰੇ ਵੱਲੋਂ ਵਧਣੀ ਚਾਹੀਦੀ, ਰੱਬ ਨੂੰ ਕਹਾਂਗੇ। ਸਹੀ ਗੱਲ ਹੈ, ਇਹ ਜਿਉਂਦੇ ਰਹਿਣ, ਇਹੋ ਜਿਹੇ ਗਾਣੇ ਸੁਣਦੇ ਰਹਿਣ ਤੇ ਨੋਟ ਭਰਾਉਂਦੇ ਰਹਿਣ, ਇਹ ਸੱਚੀ ਗੱਲ ਹੈ। ਲਓ ਜ਼ਰਾ ਗੌਰ ਨਾਲ। ਏ ਪੱਗ ਨੂੰ ਵਟਾ ਕੇ ਜਿਹੜੇ ਵੈਰ ਕੱਢਦੇ ਕੰਮ ਮਰਦਾਂ ਦਾ ਨਹੀਂ। ਇਹੋ ਜਿਹੇ ਯਾਰ ਤਾਂ ਹੀ ਗੋਲੀ ਮਾਰੀਏ ਜੋ ਸਾਥੀ ਦਰਦਾਂ ਦਾ ਨਹੀਂ। ਠੁੱਕ ਠੁੱਕ ਕਰੇ ਸੁਨਿਆਰ ਤੇ ਲੁਹਾਰ ਸੱਟ ਮਾਰੇ ਕੰਨ ਤੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ, ਓ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ।
ਜੇ ਪੁੱਤ ਵੈਲੀ ਬਣ ਜੇ, ਜੇ ਪੁੱਤ ਵੈਲੀ ਬਣ ਜੇ, ਜੇ ਪੁੱਤ ਵੈਲੀ ਬਣ ਜੇ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ।
ਚਲੋ ਜੀ।
ਜੱਟ ਦੀ
ਸਮਾਨੋ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ।
ਉਦੋਂ ਡਿੱਗਦੀ ਵੈਲੀ ਬਣ ਜਾਏ।
ਤੇ ਸਹੀ ਉਹਨਾਂ ਨੇ ਆਖਿਆ ਕਿ ਜੱਟ ਜਿਹੜਾ ਵਾ, ਉਹ ਦੱਸਣ ਲੱਗੇ, ਉਹਨਾਂ ਨੇ ਇਹ ਦੱਸਿਆ ਕਿ ਜੱਟ ਜ਼ਮੀਂਦਾਰ ਜਿਹੜੇ ਨੇ ਨਾ, ਡੋਲਦੇ ਨਹੀਂ ਛੇਤੀ, ਸਿਰਫ ਉਦੋਂ ਡੋਲਦੇ ਨੇ ਜੇ ਪੁੱਤ ਸਾਡੇ ਵੇਲੀ ਬਣ ਜਾਣ, ਗਲਤ ਕੰਮਾਂ 'ਚ ਪੈ ਗਏ, ਨਸ਼ੇ 'ਚ ਲੱਗ ਜਾਏ।
ਤੇ ਪਿਓ ਉਦੋਂ ਫਿਰ ਡਿੱਗ ਜਾਂਦਾ ਨਾ ਪਿਓ। ਹੂੰ ਉਹ ਗਲਤ ਕੰਮਾਂ 'ਚ ਪੈ ਜਾਵੇ, ਕੋਈ ਨਸ਼ੇ ਨੁਸ਼ੇ ਤੇ ਲੱਗ ਜਾਵੇ, ਕੋਈ ਗੁੰਡਾ ਬਦਮਾਸ਼ੀ ਵਿੱਚ ਪੈ ਜਾਵੇ, ਉਹ ਫਿਰ
ਉਹ ਰੋਬ ਸ਼ੋਬ 'ਚ ਤੇ ਜੱਟ ਅੱਗੇ ਹੀ ਨੰਬਰ ਵਨ ਨੇ।
ਅੱਗੇ ਵੱਧ ਹੁੰਦੇ ਨੇ। ਬਸ ਇਹ ਥੋੜੇ ਕੁ ਦੋ ਤਿੰਨ
ਹਾਂ, ਲੇਕਿਨ ਇਹ ਕਿ ਫਿਰ ਜਦੋਂ ਕੋਈ ਪੁੱਤ ਵੈਲੀ ਬਣ ਜੇ ਜਾਂ ਕੋਈ ਐਸਾ ਰੋਗ ਲੱਗ ਜਾਵੇ ਤੇ ਫਿਰ ਉਦੋਂ ਉਹਦੇ ਲੱਕ ਟੁੱਟ ਜਾਂਦਾ।
ਸਮਝ ਲਓ ਕਿ ਪਿਓਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਹੈ ਨਾ, ਉਹ ਪੁੱਤਰ ਹੁੰਦੇ ਨੇ।
ਬਿਲਕੁਲ।
ਤੇ ਪੁੱਤਰ ਨੂੰ ਜਦੋਂ ਉਹ ਵੇਖਦੇ ਨੇ ਕਿ ਮੇਰਾ ਪੁੱਤਰ ਕਿਤੇ ਨਸ਼ੇ ਨੁਸ਼ੇ 'ਚ ਜਾਂ ਕਿਤੇ ਵੈਲੀ ਬਣ ਗਿਆ, ਕਿਸੇ ਟਾਈਮ ਵੀ ਦਿਲ ਦੇ ਵਿੱਚ ਇਹੀ ਡਰ ਰਹਿਣਾ ਕਿ ਯਾਰ ਅੱਜ ਗੋਲੀ ਵੱਜੇ, ਕੱਲ੍ਹ ਗੋਲੀ ਵੱਜੇ, ਦਿਲ ਦੇ ਵਿੱਚ ਜਦੋਂ ਇੱਕ ਡਰ ਬਣ ਜਾਣਾ ਨਾ।
ਮਤਲਬ ਇਹ ਚੀਜ਼ ਹੁੰਦੀ ਹੈ ਕਿ ਅਹ, ਜਿਹੜੇ ਮੋਸਟਲੀ ਮੈਂ ਵੇਖਿਆ ਨਾ ਕਿ ਕਿਉਂਕਿ ਅਸੀਂ ਆਪ ਜੱਟਾਂ ਦੇ ਪਰਿਵਾਰ ਚੋਂ ਹੀ ਹਾਂ, ਅਹ ਜੱਟਾਂ ਦੇ ਜਿਹੜੇ ਮ, ਖਾਸ ਤੌਰ ਤੇ ਬਾਪੂ ਹੁੰਦੇ ਨੇ, ਉਹ ਬੜੇ ਸੋਹਣੇ ਪੁੱਤਰਾਂ ਨੂੰ ਪਾਲਦੇ ਨੇ।
ਹੂੰ
ਮਾਵਾਂ ਬੜੇ ਸ਼ੋ ਚਾਵਾਂ ਨਾਲ ਪੁੱਤਰਾਂ ਨੂੰ ਦੁੱਧ ਘਿਓ ਦੇ ਪਿਲਾ ਕੇ ਪਾਲਦੀਆਂ ਨੇ, ਤੇ ਫਿਰ ਇਹ ਵੇ ਕਿ ਉਹਨਾਂ ਦੀਆਂ ਬੜੀਆਂ ਆਸਾਂ ਉਮੀਦਾਂ ਹੁੰਦੀਆਂ ਨੇ ਬੱਚਿਆਂ ਦੇ ਉੱਤੇ।
ਹਾਂ, ਬਿਲਕੁਲ, ਬਹੁਤ।
ਜਦੋਂ ਉਹ ਆਸਾਂ ਉਮੀਦਾਂ ਜਦੋਂ ਉਹ ਵੇਖਦੇ ਨੇ ਤੇ ਟੁੱਟਦੀਆਂ ਨਜ਼ਰ ਆਉਂਦੀਆਂ ਨੇ, ਤੇ ਫਿਰ ਉਹਨਾਂ ਦਾ ਲੱਕ ਟੁੱਟ ਜਾਂਦਾ, ਉਹ ਅਪਾਹਜ ਹੋ ਜਾਂਦੇ ਨੇ।
ਓਏ ਹਾਏ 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 ਹਾਏ, ਫਿਰ ਸਮਝ ਲਓ ਕਿ ਉਹ ਕਹਿੰਦੇ ਨੇ ਨਾ ਜੂਨ, ਉਹ ਕਹਿੰਦੇ ਨੇ ਨਾ ਮਰਨ ਤੋਂ ਪਹਿਲੇ ਹੀ ਮਰ ਗਏ ਨੇ, ਉਹ ਚੀਜ਼ ਹੋ ਜਾਂਦੀ ਹੈ ਕਿ ਘਰ ਹੁੰਦੇ ਨੇ ਪਰ ਬਹੁਤ ਵਧੀਆ ਕੀਤਾ।
ਹਾਂ, ਉਹ ਹਿਸਾਬ ਹੁੰਦਾ। ਲੇਕਿਨ ਇਹ ਕਿ ਇਹਨਾਂ ਨੇ ਬੜੀ ਵਧੀਆ ਕਰਤਾਰ ਰਮਲਾ ਦੀਆਂ ਜਿਹੜੀਆਂ ਗਾਣੇ
ਯਾਰਾਂ ਵਾਲੇ ਕਿਹਾ, ਜਿਹੜਾ ਪੱਗ ਨੂੰ ਦੇ ਕੇ ਤੇ ਪੱਗ ਵਟਾਉਂਦਾ ਤੇ ਵਿੱਚ ਦਿਲ ਦੇ ਵਿੱਚ ਖਾਰ ਰੱਖਦਾ, ਵੈਰ ਕਮਾਉਂਦਾ, ਉਹ ਯਾਰ ਵੀ ਨਹੀਂ ਆ।
ਉਹ ਉਹ ਜਿਹੜਾ ਵਾ- ਉਹ ਯਾਰ ਵੀ ਨਹੀਂ ਹੈ।
ਕਿ ਪਹਿਲੇ ਯਾਰੀ ਕਰਕੇ ਤੂੰ ਪੱਗ ਵਟਾ ਲਈ ਹੈ ਤੇ ਹੁਣ ਤੂੰ ਦਿਲ ਦੇ ਵਿੱਚ ਕਿੱਡ ਰੱਖਦਾ ਪਿਆ ਕਿ ਮੈਂ ਇਹਦੇ ਕੋਲ ਕਿਸੇ ਨਾ ਕਿਸੇ ਤਰੀਕੇ ਬਦਲਾ ਲੈਣਾ ਹੈ ਜਾਂ ਮੈਂ ਆਪਣੀ ਕਿੱਡ ਕੱਢਣੀ ਹੈ, ਉਹ ਯਾਰ ਯਾਰ ਵੀ ਨਹੀਂ ਹੈਗਾ।
ਹਾਂ ਹਾਂ, ਉਹ ਯਾਰ ਨਹੀਂ। ਮਤਲਬ ਉਹਨਾਂ ਨੇ ਕਿਹਾ ਕਿ ਦਿਖਾਵੇ ਦਾ ਕੁਛ ਨਾ ਕਰੋ, ਜੋ ਵੀ ਕਰੋ ਦਿਲੋਂ ਕਰੋ, ਦਿਖਾਵੇ ਦਾ ਕੁਛ ਨਾ ਕਰੋ, ਕੁਛ ਨਾ।
ਹਾਂ, ਕੁਛ ਨਾ ਕਰੋ। ਬਹਰਹਾਲ ਕਰਤਾਰ ਰਮਲਾ ਯਾਰ, ਸੋਹਣੀ ਆਵਾਜ਼, ਸੋਹਣੇ ਗੀਤ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਵਕਤ ਦੇ ਵਿੱਚ ਆ ਨੋਟ ਵਰਤਾਉਂਦੇ ਰਹੋ ਕਿ ਇਹਨਾਂ ਦੀ ਜ਼ਿੰਦਗੀ ਕਹਿੰਦਾ ਜੇ ਤੀਹ ਚਾਲੀ ਸਾਲ ਹੋਰ ਹੋਣੀ ਚਾਹੀਦੀ ਹੈ ਜੇ।
ਕਿਵੇਂ ਕਿਹਾ ਵੀ ਐਵੇਂ ਹੀ ਆਂਦੇ ਰਹੋ ਤੇ ਪੈਸੇ ਬਰਸਾਉਂਦੇ ਰਹੋ। ਹੋਰ ਹੋਣੀ ਚਾਹੀਦੀ। ਉਹ ਉਹ ਆਏ ਸੀ ਨਾ, ਮੈਨੂੰ ਲੱਗਦਾ ਜਿਹੜੇ ਪਿੰਡ ਦੇ ਸਰਪੰਚ ਹੁੰਦੇ ਨੇ।
ਤੇ ਪਿੰਡ ਦੇ ਸਰਪੰਚ ਵੱਡੇ ਜਿਹੜੇ ਵਡੇਰੇ ਆਏ ਸੀ ਨਾ, ਕਹਿੰਦੇ ਇਹਨਾਂ ਦੀ ਜ਼ਿੰਦਗੀ ਜੇ ਹੋਰ ਹੋਣੀ ਚਾਹੀਦੀ ਹੈ, ਨੋਟ ਇਹਨਾਂ ਨੇ ਸੁੱਟਣੇ ਨੇ।
ਹਾਂ, ਉਹ ਆਏ ਸੀ ਤੇ ਉਹਨਾਂ ਨੂੰ।
ਚਲੋ, ਸੋਹਣਾ ਲੱਗਾ ਗੀਤ ਇਹਨਾਂ ਦਾ।
ਬਾਕੀ ਕਿਦਾਂ ਦਾ ਲੱਗਾ ਤੁਹਾਨੂੰ ਸੌਂਗ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ।